ਦੇਖੋ ਜੀ, ਜਗਦੀਪ ਸਿੰਘ ਪੰਜਾਬ ਪੁਲਿਸ ਦਾ ਮੁਲਾਜ਼ਮ ਸੀ, ਨਕੋਦਰ ਥਾਣੇ 'ਚ ਤੈਨਾਤ ਸੀਗਾ। ਡਿਊਰਿੰਗ ਜੌਬ ਹੀ ਉਹਨੂੰ ਚੁੱਕਿਆ ਗਿਆ। ਇਹਨੂੰ Tarn taran ਸਿਟੀ ਥਾਣੇ ਲਿਆ ਕੇ ਇੰਟਰੋਗੇਟ ਕਰਦੇ ਰਹੇ ਔਰ ਐਂਡ ਵਾਲੇ ਦਿਨਾਂ 'ਚ ਇੱਥੋਂ ਤੱਕ ਹਾਲਤ ਸੀ ਵੀ ਇਹਦਾ ਸਾਰੇ ਸਰੀਰ ਤੇ ਨੀਲ ਪਏ ਸੀ ਤੇ ਕੀੜੇ ਚੱਲਦੇ ਸੀ। ਮੈਂ ਜਾਣਾ ਚਾਹੁੰਦਾ ਸੀ ਸੰਸਕਾਰ ਤੇ, ਨਹੀਂ ਜਾਣ ਦਿੱਤਾ ਗਿਆ।
ਹੂੰ ਅੱਛਾ, ਪੁਲਿਸ ਨੇ ਆਪਣੇ ਕੋਲੋਂ ਹੀ ਸਾਰਾ ਸੰਸਕਾਰ ਕੀਤਾ?
ਪੁਲਿਸ ਨੇ ਆਪੇ ਹੀ ਸਾਰਾ ਕੁਝ ਕੀਤਾ।
ਕਿੰਨੇ ਚਿਰ ਚੱਲਿਆ ਮੁਕਾਬਲਾ ਇਹ?
ਮੁਕਾਬਲਾ ਚੱਲਣਾ ਕਾਹਦਾ, ਬੰਦੇ ਮਾਰ ਕੇ ਲੈ ਗਏ, ਉੱਥੇ ਜਾ ਕੇ ਮਰਿਆਂ ਨੂੰ ਗੋਲੀ ਮਾਰਤੀ।
ਹੂੰ ਸਤਿ ਸ਼੍ਰੀ ਅਕਾਲ, Rozana Spokesman ਨਾਲ ਤੁਸੀਂ ਜੁੜੇ ਹੋ, ਮੈਂ ਹਾਂ ਕੁਲਦੀਪ ਸਿੰਘ ਦੀਪਾ। ਉੱਨੀ ਸੌ ਚੁਰਾਸੀ ਦਾ ਉਹ ਦੌਰ, ਉਹ ਜਿਸ ਸਮੇਂ ਜਿਹੜੇ ਹਜ਼ਾਰਾਂ ਬੇਗੁਨਾਹ ਜਿਹੜੇ ਨੌਜਵਾਨ ਸਿੱਖਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ, ਆਪਣੀਆਂ ਝੂਠੀਆਂ ਸ਼ੋਹਰਤਾਂ ਲੈਣ ਤੇ ਤਮਗੇ ਲਗਾਉਣ ਵਾਸਤੇ ਪੁਲਿਸ ਵਿਭਾਗ ਦੇ ਜਿਹੜੇ ਕਰਮਚਾਰੀਆਂ ਵੱਲੋਂ ਜਾਂ ਉਸ ਸਮੇਂ ਦੇ ਜਿਹੜੇ ਹਾਕਮਾਂ ਵੱਲੋਂ ਸਾਡੇ ਬੇਗੁਨਾਹ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਜਿਨ੍ਹਾਂ ਨੂੰ ਝੂਠੇ ਮੁਕਾਬਲੇ ਬਣਾਏ ਗਏ, ਕਮਾਦਾਂ ਵਿੱਚ ਮਾਰਿਆ ਗਿਆ। ਕਈਆਂ ਨੂੰ ਇਨਸਾਫ ਮਿਲਿਆ, ਲੇਕਿਨ ਅਜੇ ਵੀ ਕਈ ਜਿਹੜੇ ਜਿਹੜੇ ਕੇਸ ਆ ਅਜੇ ਵੀ ਸੀਬੀਆਈ ਦੇ ਅਦਾਲਤ ਚੱਲਦੇ ਪਏ ਆ। ਅੱਜ ਫਿਰ Tarn taran ਦੇ ਇੱਕ ਨੌਜਵਾਨ ਜਿਹਨੂੰ ਉੱਨੀ ਸੌ ਬਾਨਵੇਂ ਵਿੱਚ ਝੂਠੇ ਮੁਕਾਬਲੇ ਮਾਰਿਆ ਗਿਆ ਸੀ, ਉਸ ਪਰਿਵਾਰ ਨੂੰ ਇਨਸਾਫ ਮਿਲਦਾ ਨਜ਼ਰ ਆਇਆ ਵਾ। ਉਸ ਪਰਿਵਾਰ ਦੇ ਵੱਡੇ ਭਰਾ ਸਰਦਾਰ ਸੁਖਦੀਪ ਸਿੰਘ, ਜੋ ਕਿ ਰਿਟਾਇਰ ਐਸਡੀਓ ਨੇ ਬਿਜਲੀ ਵਿਭਾਗ ਚੋਂ, ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦਾ ਭਰਾ ਉਸ ਸਮੇਂ ਤੇ ਜਿਹੜਾ ਨੌਜਵਾਨ ਸੀ, ਜਿਹਨੂੰ ਘਰੋਂ ਚੁੱਕ ਕੇ ਤੇ ਮੁਕਾਬਲਾ ਬਣਾ ਕੇ, ਝੂਠਾ ਮੁਕਾਬਲਾ ਬਣਾ ਕੇ ਮਾਰਿਆ ਗਿਆ, ਤਾਂ ਉਸ ਮੁਕਾਬਲੇ ਤੋਂ ਬਾਅਦ ਲੰਬੀ ਲੜਾਈ ਲੜਨ ਤੋਂ ਬਾਅਦ ਅੱਜ ਉਹਨਾਂ ਨੂੰ ਇਨਸਾਫ ਮਿਲਦਾ ਨਜ਼ਰ ਆਇਆ। ਆਓ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ, ਨਾਲ ਗੱਲਬਾਤ ਕਰਾਂਗੇ ਵੀ ਜਿਸ ਨੌਜਵਾਨ ਦੀ ਜਿਹੜੀ ਜਿਸ ਤੇ ਅਹ, ਮੌਤ ਦਾ ਇਨਸਾਫ ਮਿਲਿਆ ਵਾ, ਉਸ ਸਮੇਂ ਹਾਲਾਤ ਕਿੱਦਾਂ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਅੱਜ ਇਨਸਾਫ ਮਿਲਦਾ ਨਜ਼ਰ ਆਇਆ। ਪਹਿਲਾਂ ਇਹ ਦੱਸਿਓ ਵੀ ਉਸ ਸਮੇਂ ਤੇ ਜਗਦੀਪ ਸਿੰਘ ਦੀ ਉਮਰ ਕਿੰਨੀ ਸੀ ਤੇ ਹਾਲਾਤ ਕਿੱਦਾਂ ਸੀ ਉਸ ਸਮੇਂ?
ਦੇਖੋ ਜੀ, ਜਗਦੀਪ ਸਿੰਘ ਪੰਜਾਬ ਪੁਲਿਸ ਦਾ ਮੁਲਾਜ਼ਮ ਸੀ,
ਜੀ।
ਨਕੋਦਰ ਥਾਣੇ 'ਚ ਤੈਨਾਤ ਸੀਗਾ ਔਰ ਡਿਊਰਿੰਗ ਜੌਬ ਹੀ ਉਹਨੂੰ ਚੁੱਕਿਆ ਗਿਆ।
ਹੂੰ
ਤਕਰੀਬਨ ਇੱਕੀ ਬਾਈ ਨਵੰਬਰ ਦੇ ਲਾਗੇ ਛਾਗੇ ਉੱਨੀ ਸੌ ਬਾਨਵੇਂ। ਉੱਥੋਂ ਡਿਊਟੀ ਤੋਂ ਵਾਪਸ ਆਇਆ, ਜਦੋਂ ਉਹ ਮਲੀਏ ਚੌਂਕ ਚੋਂ ਆਪਣੇ ਸਹੁਰੇ ਘਰ ਜੋੜੇ ਪਿੰਡ ਨੂੰ ਗਿਆ, ਉਹ ਪੁਲਿਸ ਦੀ ਸੀਆਈਡੀ ਉਹਦੇ ਮਗਰ ਲੱਗੀ ਸੀ।
ਹੂੰ
ਜਿੱਥੇ ਜੋੜੇ ਪਿੰਡ ਆਪਣੇ ਸਹੁਰੇ ਘਰ ਜਦੋਂ ਰਾਤ ਰਿਹਾ, ਰਾਤ ਪੁਲਿਸ ਦੀਆਂ ਗੱਡੀਆਂ ਫਿਰ ਉੱਥੇ ਉਹਦੇ ਸਹੁਰੇ ਘਰ ਗਈ।
ਹੂੰ
ਉਹਨਾਂ ਨੇ ਜਦੋਂ ਦਰਵਾਜ਼ਾ ਖੁਲਵਾਇਆ ਤੇ ਜਗਦੀਪ ਸਿੰਘ ਦੀ ਸੱਸ ਮਹਿੰਦਰ ਕੌਰ, ਉਹਨੇ ਦਰਵਾਜ਼ਾ ਖੋਲ੍ਹਿਆ, ਉਹਨੂੰ ਬਰਸਟ ਮਾਰ ਕੇ ਮੌਕੇ ਤੇ ਮਾਰਤਾ
ਹੂੰ
ਔਰ ਇਹਨੂੰ ਅਰੈਸਟ ਕਰਕੇ ਲੈ ਗਏ। ਬਾਕੀ ਇਹਦੇ ਸਾਲੇ ਵੀ ਸੀ ਦੋ, ਉਹਨਾਂ ਨੂੰ ਚਲੋ ਕੁਛ ਨਹੀਂ ਕਿਹਾ।
ਹੂੰ
ਇਹਨੂੰ Tarn taran ਸਿਟੀ ਥਾਣੇ ਲਿਆ ਕੇ ਇੰਟਰੋਗੇਟ ਕਰਦੇ ਰਹੇ ਔਰ ਐਂਡ ਵਾਲੇ ਦਿਨਾਂ 'ਚ ਇੱਥੋਂ ਤੱਕ ਹਾਲਤ ਸੀ ਵੀ ਇਹਦਾ ਸਾਰੇ ਸਰੀਰ ਤੇ ਨੀਲ ਪਏ ਸੀ ਤੇ ਕੀੜੇ ਚੱਲਦੇ ਸੀ।
ਹੂੰ ਹੂੰ।
ਉਹ ਵੀ ਸਾਨੂੰ ਖਬਰ ਮਿਲਦੀ ਰਹੀ, ਮਿਲਣ ਕਿਸੇ ਨੂੰ ਨਹੀਂ ਸੀ ਦਿੱਤਾ ਜਾਂਦਾ।
ਹੂੰ।
ਔਰ ਇੱਕ ਸਭ ਤੋਂ ਵੱਡੀ ਸਾਡੇ ਸਿਸਟਮ ਦੀ ਇੱਕ ਨਮੋਸ਼ੀਜਨਕ ਗੱਲ, ਉਹ ਮੈਨੂੰ ਦੱਸਣੀ ਜ਼ਰੂਰੀ ਹੋ ਜਾਂਦੀ ਹੈ।
ਹੂੰ।
ਮੇਰੇ ਫਾਦਰ ਡੀ ਡਿਵੀਜ਼ਨ ਅੰਮ੍ਰਿਤਸਰ ਤੋਂ ਐਸਐਚਓ ਪੰਜਾਬ ਪੁਲਿਸ ਤੋਂ ਰਿਟਾਇਰ ਹੋਏ ਸੀ।
ਹੂੰ।
ਬ੍ਰਦਰ ਮੇਰੇ ਦਾ ਪਤਾ ਕਰਨ ਵਾਸਤੇ ਜਦੋਂ ਥਾਣੇ ਜਾਂਦੇ ਸੀਗੇ ਤੇ ਉਹਨਾਂ ਨੂੰ ਉਹਦਾ ਸਹੀ ਸੁਰ ਜਵਾਬ ਦੇਣ ਦੀ ਬਜਾਏ ਕਈ ਵਾਰ ਬਿਠਾ ਲਿਆ ਜਾਂਦਾ ਹੈ।
ਹੂੰ।
ਦੋ ਤਿੰਨ ਵਾਰ ਮੇਰੇ ਸਾਹਮਣੇ ਮੇਰੇ ਫਾਦਰ ਨੂੰ ਘਰੋਂ ਲੈ ਗਏ ਨਾਲ।
ਹੂੰ।
ਹੁਣ ਤੁਸੀਂ ਦੇਖੋ, ਤੁਸੀਂ ਆਪਾਂ ਕਹਿੰਦੇ ਆ ਜੀ ਇੱਥੇ ਡੈਮੋਕ੍ਰੇਸੀ ਆ।
ਹੂੰ।
ਮੈਂ ਇਹ ਕਹੂੰਗਾ, ਕਿੰਨੇ ਕੁ ਲੋਕ ਨੇ ਜਿਹੜੇ ਬੱਤੀ ਸਾਲ ਲੜਾਈ ਲੜ ਸਕਦੇ ਆ,
ਹੂੰ।
ਪੈਂਤੀ ਸਾਲ ਲੜਾਈ ਲੜ ਸਕਦੇ ਆ? ਆਰਥਿਕ ਹਾਲਤ ਕਿੰਨਿਆਂ ਕੁ ਦੀ ਇੰਨੀ ਹੁੰਦੀ ਹੈ?
ਹੂੰ।
ਸਾਡਾ ਕੇਸ, ਚਲੋ ਮੈਂ ਖਾਲੜਾ ਮਿਸ਼ਨ ਕਮੇਟੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕੇਸ ਨੂੰ ਪੁੱਟ ਅਪ ਕੀਤਾ ਔਰ ਸੀਬੀਆਈ ਕੋਲ ਗਿਆ।
ਹੂੰ। ਹੂੰ।
ਮੈਂ ਉਹਨਾਂ ਸੀਬੀਆਈ ਦੇ ਇੰਸਪੈਕਟਰ ਸਾਹਿਬ ਦਾ, ਜਿਹੜੇ ਮੇਰੇ ਕੋਲ ਘਰ ਵੀ ਆਏ ਸੀਗੇ, ਜਾਂ ਧੁੰਦੇ ਦੇ ਇੱਕ ਵਕੀਲ ਸਾਹਿਬ ਸੀ, ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ।
ਹੂੰ। ਹੂੰ।
ਮੈਂ ਉਸ ਸਿਸਟਮ ਦੇ ਇਨਸਾਫ ਜਿਹੜੇ ਦੇਣ ਵਾਲੇ ਅਧਿਕਾਰੀ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ।
ਹੂੰ।
ਪਰ ਨਾਲ ਇੱਕ ਮੈਂ ਕੁਐਸਚਨ ਵੀ ਕਰਦਾ।
ਹੂੰ।
ਮੈਂ ਕਹਿੰਦਾ ਡੈਮੋਕ੍ਰੇਸੀ ਇਨ ਕੁਐਸਚਨ।
ਹੂੰ।
ਅੱਜ ਬੱਤੀ ਸਾਲ ਬਾਅਦ ਜਗਦੀਪ ਸਿੰਘ ਮੱਖਣ ਦੇ ਜਿਹੜੇ ਦੋਸ਼ੀ ਸੀ, ਜਿਨ੍ਹਾਂ ਨੇ ਉਹਨੂੰ ਰਟੌਲ ਦੇ ਕੋਲ ਬਾਗ ਵਿੱਚ ਮੁਕਾਬਲਾ ਬਣਾ ਕੇ ਮਾਰਿਆ,
ਹੂੰ।
ਔਰ ਡੈਮੋਕ੍ਰੇਸੀ ਇਨ ਕੁਐਸਚਨ ਕਿਉਂ ਕਿਹਾ?
ਹੂੰ।
ਤੀਹ ਨਵੰਬਰ ਬਾਨਵੇਂ ਨੂੰ ਜਦੋਂ ਉਹਦਾ ਸੰਸਕਾਰ ਕੀਤਾ ਜਾ ਰਿਹਾ ਸੀਗਾ ਸ਼ਮਸ਼ਾਨ ਘਾਟ 'ਚ, ਮਹਾਰਾਜਾ ਰਣਜੀਤ ਸਿੰਘ ਸਕੂਲ ਵਾਲਾ ਚੌਂਕ, ਉਸ ਤੋਂ ਪਿਛਲਾ ਚੌਂਕ ਬੀਂਬੋ ਸ਼ਾਹ ਮਹੱਲੇ ਵਾਲਾ, ਉਸ ਏਰੀਆ ਸਾਰੇ 'ਚ ਕਰਫਿਊ ਸੀ।
ਹੂੰ। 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 ਹੂੰ।
ਮੈਂ ਜਾਣਾ ਚਾਹੁੰਦਾ ਸੀ ਸੰਸਕਾਰ ਤੇ, ਨਹੀਂ ਜਾਣ ਦਿੱਤਾ ਗਿਆ।
ਹੂੰ। ਅੱਛਾ, ਪੁਲਿਸ ਨੇ ਆਪਣੇ ਕੋਲੋਂ ਹੀ ਸਾਰਾ ਸੰਸਕਾਰ ਕੀਤਾ?
ਪੁਲਿਸ ਨੇ ਆਪੇ ਹੀ ਸਾਰਾ ਕੁਝ ਕੀਤਾ।
ਹੂੰ।
ਜਿਹੜਾ ਦੂਸਰਾ ਨੌਜਵਾਨ ਨੂਰ ਦੀ ਅੱਡੇ ਦਾ ਸੀਗਾ, ਉਹਦਾ ਵੀ ਨਾਲ ਹੀ ਮੁਕਾਬਲਾ ਬਣਾਇਆ ਸੀਗਾ।
ਹੂੰ। ਹੂੰ।
ਔਰ ਤੁਸੀਂ ਜੇ ਠੀਕ ਸਮਝੋ ਤਾਂ ਮੈਂ ਤੁਹਾਨੂੰ ਐਕਸਪਲੇਨ ਕਰਨਾ ਚਾਹੂੰਗਾ ਵੀ ਉਹਦਾ ਕਾਰਨ ਇੱਕ ਕੀ ਸੀ।
ਜਿਹੜਾ ਦੂਜਾ ਸਾਥੀ ਨਾਲ ਸੀ, ਨਾਲੇ ਤੂੰ ਦੱਸਦੇ ਵੀ ਉਹ ਪੁਲਿਸ ਵਿਭਾਗ 'ਚ ਨੌਕਰੀ ਕਰਦਾ ਤੁਹਾਡਾ ਬ੍ਰਦਰ?
ਜੀ, ਬ੍ਰਦਰ ਮੇਰਾ ਪੰਜਾਬ ਪੁਲਿਸ ਦਾ ਮੁਲਾਜ਼ਮ ਸੀ। ਜਦੋਂ ਉਹਦਾ ਮੁਕਾਬਲਾ ਬਣਿਆ, ਉਦੋਂ ਵੀ ਔਨ ਰਿਕਾਰਡ ਮੁਲਾਜ਼ਮ ਸੀ।
ਕਿਹੜੇ ਚਿਰ ਚੱਲਿਆ ਮੁਕਾਬਲਾ ਇਹ?
ਮੁਕਾਬਲਾ ਚੱਲਣਾ ਕਾਹਦਾ, ਬੰਦੇ ਮਾਰ ਕੇ ਲੈ ਗਏ, ਉੱਥੇ ਜਾ ਕੇ ਮਰਿਆਂ ਨੂੰ ਗੋਲੀ ਮਾਰਤੀ।
ਹੂੰ। ਤਾਂ ਇਹ ਸਨ ਸਰਦਾਰ ਸੁਖਦੀਪ ਸਿੰਘ, ਜੋ ਕਿ ਰਿਟਾਇਰਡ ਐਸਡੀਓ ਨੇ ਪੰਜਾਬ ਬਿਜਲੀ ਬੋਰਡ ਤੋਂ, ਜਿਨ੍ਹਾਂ ਦਾ ਛੋਟਾ ਬ੍ਰਦਰ, ਜਿਨ੍ਹਾਂ ਦਾ ਉਸ ਸਮੇਂ ਉੱਨੀ ਸੌ ਬਾਨਵੇਂ ਵਿੱਚ ਪੁਲਿਸ ਨੇ ਝੂਠੇ ਮੁਕਾਬਲੇ ਚੁੱਕ ਕੇ ਇਨਕਾਊਂਟਰ ਕਰਕੇ ਮਾਰ ਮੁਕਾਇਆ ਸੀ, ਜਿਸ ਦਾ ਅੱਜ ਸੀਬੀਆਈ ਅਦਾਲਤ ਵਿੱਚ ਇਨਸਾਫ ਮਿਲਦਾ ਨਜ਼ਰ ਆਇਆ ਹੈ।
ਤਿੰਨ ਜਿਹੜੇ ਉਸ ਸਮੇਂ ਦੇ ਅਧਿਕਾਰੀ ਜਿਨ੍ਹਾਂ ਨੂੰ ਸਜ਼ਾ ਸੁਣਾਈ ਗਈ ਆ, ਗੁਰਬਚਨ ਸਿੰਘ, ਹੰਸਰਾਜ ਹੰਸ ਤੇ ਇੱਕ ਰੇਸ਼ਮ ਸਿੰਘ ਹੈ ਜਿਹੜਾ ਏਐਸਆਈ, ਜਿਨ੍ਹਾਂ ਨੂੰ ਸਜ਼ਾ ਦਿੱਤੀ ਗਈ ਆ। ਇੱਕ ਹੋਰ ਜਿਹੜਾ ਇਹਨਾਂ ਦੇ ਨਾਲ ਜਿਹੜਾ ਸਾਥੀ ਸੀ ਜਗਦੀਪ ਸਿੰਘ ਦੇ ਨਾਲ, ਉਹਨੂੰ ਉਹਦਾ ਪਰਿਵਾਰ ਨੂੰ ਵੀ ਅੱਜ ਇਨਸਾਫ ਮਿਲਦਾ ਨਜ਼ਰ ਆਇਆ। ਅਸੀਂ ਉਹਨਾਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਲੇਕਿਨ ਫਿਰ ਇੱਕ ਇੱਥੇ ਉਹੀ ਵਿਸ਼ਾ ਆ ਜਾਂਦਾ ਵਾ ਵੀ ਉਸ ਸਮੇਂ ਤੇ ਨਸਲਕੁਸ਼ੀ ਕੀਤੀ ਗਈ। ਪਹਿਲਾਂ ਉੱਨੀ ਸੌ ਚੁਰਾਸੀ ਵਿੱਚ ਨਸਲਕੁਸ਼ੀ ਹੋਈ, ਬਾਅਦ 'ਚ ਉੱਨੀ ਸੌ ਬਾਨਵੇਂ ਜਿਹੜਾ ਕਾਲਾ ਦੌਰ, ਉਸ ਦੌਰ ਵਿੱਚ ਜਦੋਂ ਸਾਡੇ ਹਜ਼ਾਰਾਂ ਨੌਜਵਾਨ ਬੇਗੁਨਾਹ ਜਿਨ੍ਹਾਂ ਨੂੰ ਕੋਹ ਕੋਹ ਕੇ ਝੂਠੀਆਂ ਸ਼ੋਹਰਤਾਂ ਲੈਣ ਵਾਸਤੇ ਪੁਲਿਸ ਨੂੰ ਮੁਕਾਬਲੇ ਬਣਾ ਕੇ ਮਾਰਿਆ ਗਿਆ, ਜਿਨ੍ਹਾਂ ਦੇ ਪਰਿਵਾਰ ਅੱਜ ਵੀ ਇਨਸਾਫ ਲਈ ਸੀਬੀਆਈ ਦਾ ਧੱਕੇ ਖਾਂਦੇ ਪਏ ਨੇ। ਕੁਝ ਪਰਿਵਾਰਾਂ ਨੂੰ ਇਨਸਾਫ ਮਿਲ ਗਿਆ, ਲੇਕਿਨ ਅੱਜ ਵੀ ਕੁਝ ਪਰਿਵਾਰ ਜਿਹੜੇ ਆ ਅੱਜ ਵੀ ਇਨਸਾਫ ਦੀਆਂ ਬਰੂਹਾਂ ਤੱਕਦੇ ਪਏ ਨੇ। ਕੁਲਦੀਪ ਸਿੰਘ ਦੀਪਾ, Rozana Spokesman, Tarn Taran.